ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਤਾਂ ਬਹੁਤ ਵਧੀਆ, ਤੁਸੀਂ ਵੀ ਸਾਰੇ ਵਧੀਆ ਚਾਹੀਦੇ ਹੋ। ਤੇ ਅੱਜ ਆਪਾਂ ਵਲੌਗ ਬਣਾ ਰਹੇ ਹਾਂ, ਬੜੇ ਟਾਈਮ ਬਾਅਦ ਬਣਾ ਰਹੇ ਹਾਂ ਅੱਜ, ਕਿਉਂਕਿ ਅਸੀਂ ਵਲੌਗ ਬਣਾਉਣ ਦਾ ਮਕਸਦ ਇਹ ਹੈ, ਅਸੀਂ ਜਾ ਰਹੇ ਹਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਦਰਸ਼ਨ ਕਰਨ। ਤੇ ਅਸੀਂ ਤੁਰ ਪਏ ਹਾਂ ਘਰੋਂ। ਤੇ ਪਹਿਲਾਂ ਸਾਡੇ ਤੋਂ ਵਲੌਗ ਤਾਂ ਨਹੀਂ ਬਣਾ ਹੋਇਆ ਕਿਉਂਕਿ ਇੱਕ ਦਿਨ ਸੀਗਾ ਵਿੱਚ, ਕਿਉਂਕਿ ਕਬਲੀਨ ਸਾਡੀ ਛੁੱਟੀਆਂ ਇੱਕੋ ਲਖਤ ਮਿਲ ਗਈਆਂ, ਕਹਿੰਦੇ ਸਰਕਾਰ ਨੇ ਇੱਕੀ ਤਰੀਕ ਨੂੰ ਛੁੱਟੀਆਂ ਕਰਤੀਆਂ, ਤੇ ਉਹਦੇ ਕਾਰਨ ਸਾਡੇ ਤੋਂ ਵਲੌਗ ਨਹੀਂ ਬਣਾਇਆ। ਵੀ ਕਾਹਲੀ ਕਾਹਲੀ 'ਚ ਤਿਆਰੀ ਕੀਤੀ ਸਾਰੀ, ਤੇ ਤਿਆਰੀ ਕਰਨ ਤੋਂ ਬਾਅਦ ਅਸੀਂ ਤੁਰ ਪਏ ਹਾਂ। ਤੁਹਾਨੂੰ ਰਸਤੇ 'ਚ ਅਸੀਂ ਦੱਸਾਂਗੇ ਵੀ ਕਿੱਥੇ ਕਿਹੜਾ ਰਾਹ, ਕਿੰਨੇ ਟੂਲ, ਕਿੰਨਾ ਖਰਚਾ, ਕਿੰਨਾ ਤੇਲ ਪਾਣੀ, ਵੀ ਕਿਹੜਾ ਰਾਹ ਵਧੀਆ, ਸਾਰਾ ਕੁਝ ਦੱਸਾਂਗੇ ਤੁਹਾਨੂੰ ਉਹ ਬਲੌਗ ਦੇ ਐਂਡ 'ਚ, ਜਦੋਂ ਬਲੌਗ ਦੇ ਐਂਡ 'ਚ ਦੱਸਾਂਗੇ ਵੀ ਜਦੋਂ ਉੱਥੇ ਚਲੇ ਗਏ, ਠੀਕ ਹੈ ਨਾ, ਜਦੋਂ ਹਜੂਰ ਸਾਹਿਬ ਪਹੁੰਚ ਗਏ ਤੇ ਉਦੋਂ ਤੁਹਾਨੂੰ ਦੱਸਾਂਗੇ। ਤੇ ਬਾਕੀ ਅਸੀਂ ਮਿਲਦੇ ਆਂ ਜਾ ਕੇ। ਜਾਣਾ ਹੀ ਇੱਧਰ ਦੀ ਆ, ਡੇਹਲੋਂ, ਡੇਹਲੋਂ ਤੋਂ ਮਲੇਰਕੋਟਲਾ, ਮਲੇਰਕੋਟਲਾ ਤੋਂ ਧੂਰੀ, ਸੰਗਰੂਰ, ਪਾਤੜਾਂ, ਪਾਤੜਾਂ ਤੋਂ ਗਾਹਾਂ ਫੇਰ ਅਸੀਂ ਦੱਸਾਂਗੇ ਤੁਹਾਨੂੰ ਵੀ ਕਿੱਧਰ ਕਿੱਧਰ ਦੀ ਜਾਣਾ ਵਾ। ਤੇ ਬਾਕੀ ਅਸੀਂ ਜਾਂਦੇ ਆ, ਠੀਕ ਆ, ਰਸਤੇ 'ਚ। ਤੇ ਮਿਸਟਰ ਮਿਸਿਸ ਦਿਓਲ ਇੰਸਟਾਗ੍ਰਾਮ ਤੇ ਸਾਡਾ ਪੇਜ ਆ ਮਿਸਟਰ ਐਂਡ ਮਿਸਿਸ ਦਿਓਲ, ਉਹਨੂੰ ਫੋਲੋ ਕਰ ਲਿਓ ਜੇ ਛੋਟੀਆਂ ਸ਼ਾਰਟ ਵੀਡੀਓ ਦੇਖਣੀਆਂ ਨੇ। ਤੇ ਬਾਕੀ ਤੁਹਾਨੂੰ ਹੁਣ ਬਲੌਗ ਦੇ ਨਾਲ ਜੁੜੇ ਰਹੋ, ਗਾਹਾਂ ਦੀ ਗਾਹਾਂ ਤੁਹਾਨੂੰ ਬਹੁਤ ਕੋਈ ਚੀਜ਼ ਸਿੱਖਣ ਨੂੰ ਵੀ ਮਿਲੂਗੀ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਹਜੂਰ ਸਾਹਿਬ ਦੇ। ਹਜੂਰ ਸਾਹਿਬ ਜਾ ਕੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ, ਸਾਰੀ A to Z ਚੀਜ਼ ਦੇ ਦਰਸ਼ਨ ਜ਼ਰੂਰ ਕਰਾਵਾਂਗੇ। ਤੇ ਜਿਹੜੇ ਬਲੌਗ ਦੇਖਦੇ ਨੇ, ਵੱਧ ਤੋਂ ਵੱਧ ਇਸ ਬਲੌਗ ਨੂੰ ਸ਼ੇਅਰ ਕਰਿਓ, ਠੀਕ ਹੈ ਨਾ, ਲਾਈਕ ਕਰਿਓ, ਕਮੈਂਟ ਕਰਿਓ, ਕਿਉਂਕਿ ਕਿਸੇ ਹੋਰ ਤੱਕ ਬਲੌਗ ਜਾਵੇ ਇਹ ਤੇ ਬਾਕੀਆਂ ਦੇ ਵੀ ਦਰਸ਼ਨ ਹੋ ਜਾਣ, ਠੀਕ ਹੈ ਨਾ, ਘਰੇ ਬੈਠਿਆਂ ਦੇ। ਇੱਕ ਉਹ ਗੱਲ, ਤੇ ਦੂਜੀ ਗੱਲ ਜੇ ਕਿਸੇ ਨੇ ਜਾਣਾ ਵੀ ਆ, ਕਿਸੇ ਨੂੰ ਹਾਂ ਵੀ ਹੈ ਨਾ ਵੀ ਜਾਣਾ ਅਸੀਂ, ਉਹਨੂੰ ਰਾਹ ਦਾ ਵੀ ਪਤਾ ਲੱਗ ਜੂਗਾ ਤੇ ਹੋਰ ਖਰਚੇ ਦਾ ਵੀ ਪਤਾ ਲੱਗ ਜੂ, ਸਾਰਾ ਕੁਝ ਪਤਾ ਲੱਗ ਜੂਗਾ। ਤੇ ਉਹ ਵੀ ਚੀਜ਼ ਤਾਂ ਕਰਕੇ ਮੈਂ ਕਹਿ ਰਿਹਾ ਵੀ ਇਹਨੂੰ ਦੇਖਿਓ, ਜਰੂਰ ਦੇਖਿਓ ਬਲੌਗ ਨੂੰ, ਜਿਹੜੇ ਜਿੰਨੇ ਵੀ ਆਉਣਗੇ ਹੁਣ, ਤੇ ਸਾਰੇ ਬਲੌਗ ਜਰੂਰ ਦੇਖਿਓ। ਆਪਾਂ ਪਾਰਟ ਦੇ ਵਿੱਚ ਬਣਾਵਾਂਗੇ, ਜਿਵੇਂ ਇੱਕ ਪਾਰਟ, ਦੋ ਪਾਰਟ ਇਦਾਂ, ਠੀਕ ਹੈ। ਬਾਕੀ ਤੁਹਾਨੂੰ ਦੱਸਦੇ ਆ, ਰਾਹ 'ਚ ਜਾਂਦੇ ਆ। ਤੇ ਕੁੜੀ ਮੇਰੇ ਨੂੰ ਲੱਗਿਆ ਜੀ ਭੁੱਖ, ਘਰੋਂ ਨਿਕਲੇ ਨਹੀਂ, ਕਹਿੰਦੀ ਕੁੜੀ, ਕਹਿੰਦੀ ਮੈਂ ਕੁਝ ਖਾਣਾ। ਕੁੜੀ ਨੂੰ ਬਾਅਦ ਚ ਲੱਗੀ, ਕੁੜੀ ਦੇ ਪਾਪਾ ਨੂੰ ਫਿਰ ਪਹਿਲਾਂ ਲੱਗ ਗਈ ਭਾਈ, ਕਿਉਂ ਵੀ। ਤੇ ਆ ਤੁਹਾਨੂੰ ਪਤਾ ਹੀ ਹੈ, ਇਹਨੂੰ ਵੀ ਲੱਗ ਜਾਂਦੀ ਆ ਭੁੱਖ ਨਾਲ ਮੇਰੇ, ਐ ਪਾਣੀ ਆ ਜਾਂਦਾ ਸਾਡੇ ਮੂੰਹਾਂ ਚੋਂ ਤਾਂ। ਚਲੋ ਬਾਕੀ ਜਾਂਦੇ ਆ ਰਾਹ 'ਚ, ਤੁਹਾਨੂੰ ਦੱਸਦੇ ਆ, ਠੀਕ ਹੈ ਨਾ। ਪਰ ਖਰਚਾ ਤੁਹਾਨੂੰ ਜੋ ਵੀ ਹੋਊਗਾ, ਐਸਟੀਮੇਟ ਸਾਰਾ ਕੁਝ ਹੋਊਗਾ, ਤੇ ਉਹ ਤੁਹਾਨੂੰ ਦੱਸਾਂਗੇ ਦੂਜੇ ਵਲੌਗ, ਜਿਵੇਂ ਜਦੋਂ ਉੱਥੋਂ ਹਜੂਰ ਸਾਹਿਬ ਪਹੁੰਚ ਗਏ ਉਦੋਂ ਦੱਸਾਂਗੇ ਸਾਰਾ ਕੁਝ ਐਸਟੀਮੇਟ ਲਾ ਕੇ ਵੀ ਕਿੰਨਾ ਖਰਚਾ ਹੈ, ਕੀ ਕੀ ਵੀ ਕਿਹੜਾ ਰਾਹ ਵਧੀਆ ਸੀ, ਕਿੱਦਾਂ ਸੀ, ਕੀ ਕਿਵੇਂ ਰਿਹਾ, ਤੇ ਤੁਹਾਨੂੰ ਦੱਸਾਂਗੇ, ਠੀਕ ਹੈ ਨਾ। ਚਲੋ ਦਰਸ਼ਨ ਕਰਿਓ, ਵਲੌਗ ਦੇ ਨਾਲ ਜੁੜੇ ਰਹੋ, ਠੀਕ ਹੈ ਨਾ। ਹੁਣ ਸਾਰੇ ਵਲੌਗ ਦੇਖੋ ਗਾਹਾਂ ਜਿਹੜੇ ਆਉਣੇ ਨੇ, ਕਿਉਂਕਿ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਲਓ ਜੀ, ਆਪਾਂ ਪਹੁੰਚ ਗਏ ਹੁਣ ਸੰਗਰੂਰ। ਸੰਗਰੂਰ ਤੋਂ ਹੁਣ ਆਪਾਂ ਮੁੜਨਾ ਸੰਗਰੂਰ ਨੂੰ, ਸੰਗਰੂਰ ਤੋਂ ਜਾਵਾਂਗੇ ਪਾਤੜਾਂ, ਪਾਤੜਾਂ ਤੋਂ ਸਿੱਧਾ ਜੀਂਦ, ਜੀਂਦ ਤੋਂ ਫਿਰ ਉਧਰ ਨੂੰ। ਲਓ ਜੀ, ਹੋਰ ਜੀ ਕਿਵੇਂ ਆ ਫਿਰ? ਕਹਿੰਦੇ ਠੀਕ ਆ। ਅਸੀਂ ਤੋਰ ਲਈ ਰਾਹ ਵੱਲ ਨੂੰ, ਫੇਰ ਅਸੀਂ ਹੋ ਗਏ ਰਸਤੇ ਜਾਂਦੇ ਰਾਤ, ਫੇਰ ਲੱਗੇ ਭੁੱਖ, ਮੈਂ ਪੀਤੀ ਵੇਰਕਾ ਦੀ ਲੱਸੀ ਮਿੱਠੀ ਮਿੱਠੀ।
ਇਹ ਕਹਿੰਦੀ ਮੈਂ ਕੁਛ ਪੀਣਾ ਕੋਈ ਨਹੀਂ। ਮੈਂ ਕਿਹਾ ਚਲੋ ਨਾ ਸਹੀ, ਮੈਂ ਕਿਹਾ ਮੈਂ ਹੀ ਪੀ ਲੂੰਗਾ ਫਿਰ। ਫੇਰ ਅਸੀਂ ਪਹੁੰਚ ਗਏ ਭਾਈ ਰਾਹ 'ਚ। ਫੇਰ ਫੇਰ ਇਹਨੂੰ ਆ ਗਿਆ ਫੋਨ, ਫੋਨ ਵੀ ਆਇਆ, ਕਹਿੰਦੇ ਮੂਹਰੇ ਆ ਗਿਆ ਟੂਲ, ਕਹਿੰਦੇ ਆਲ ਮਿਲੋ ਸੱਜਣਾ, ਅਸੀਂ ਦੇਵਾਂਗੇ ਹੁਣ ਟੂਲ। ਇੱਕ ਤਾਂ ਟਰੱਕਾਂ ਨੇ ਬੜਾ ਤੰਗ ਕੀਤਾ ਰਾਤ ਨੂੰ, ਪਰ ਰੋਡ ਬਹੁਤ ਸੋਹਣੇ ਸੀ, ਰੋਡਾਂ ਦੀ ਕੋਈ ਕੰਪਲੇਂਟ ਨਹੀਂ। ਅੱਛਾ ਜੀ, ਤੁਸੀਂ ਕਰੋ ਫੋਨ ਤੇ ਗੱਲ ਤੇ ਅਸੀਂ ਚਲਾਉਂਦੇ ਹਾਂ ਗੱਡੀ। ਤੇ ਅਸੀਂ ਟੂਲ ਤੇ ਦੇਣੇ ਭਾਈ ਪੈਸੇ। ਪੈਸੇ ਇੱਥੇ ਕਹਿੰਦੇ ਟੂਲ ਵਾਲੇ ਇੰਨੇ ਫਾਸਟ ਨੇ ਨਾ, ਇੱਥੇ ਮਿੰਟ ਲਾਦਾ ਸਕੈਨ ਕਰਨ ਨੂੰ, ਆਪਣੇ ਸਕੈਨ ਹੀ। ਓਏ ਕਿਵੇਂ ਹੋ ਜੀ? ਓ ਜੀਆ ਜੀ ਕੈਸੇ ਹੋ? ਲਓ ਜੀ, ਅਸੀਂ ਕੀਤੀ ਜੀਆ ਨਾਲ ਗੱਲ ਤੇ ਜੀਆ ਸੀਗੀ ਘਰੇ, ਸਾਨੂੰ ਕਰਦੀ ਸੀ ਮਿਸ, ਕਹਿੰਦੀ ਮੈਂ ਵੀ ਜਾਣਾ। ਮੈਂ ਕਿਹਾ ਕੋਈ ਨਹੀਂ, ਨੈਕਸਟ ਟਾਈਮ ਅਸੀਂ ਤੁਹਾਨੂੰ ਵੀ ਲੈ ਚੱਲਾਂਗੇ। ਤੇ ਫਿਰ ਅਸੀਂ ਰਸਤੇ ਜਾਂਦੇ ਜਾਂਦੇ ਭਾਈ ਆ ਗਏ, ਓ ਹੋ ਹੋ ਹੋ, ਟੂ ਮੱਚ ਟੂ ਮੱਚ ਰੇਤਾ, ਟੂ ਮੱਚ ਰੇਤਾ, ਇੰਨਾ ਜ਼ਿਆਦਾ ਰੇਤਾ ਨਹਿਰ ਦੇ ਕੰਢੇ। ਹੌਲੀ ਹੌਲੀ ਗੱਡੀ, ਮੇਰੀ ਵਾਈਫ ਡਰ ਗਈ, ਕਹਿੰਦੀ ਹਾਏ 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 ਹਾਏ, ਜੇ ਇੱਧਰ ਨੂੰ ਗੱਡੀ ਹੋ ਗਈ, ਗੱਡੀ ਚਲੇ ਜਾਣੀ ਸਾਡੀ ਨਹਿਰ 'ਚ। ਕਾਕਾ ਤੇ ਮੰਮੀ ਕਰ ਰਹੇ ਨੇ ਇੰਜੋਏ ਕਵਲੀਨ। ਚਲੋ ਜੀ, ਚਪੜੋ ਚਪੜੀ ਹੋ ਗਏ ਕਵਲੀਨ ਤੇ ਮੰਮੀ। ਰਸਤੇ ਜਾਂਦੇ ਜਾਂਦੇ ਬਹੁਤ ਜ਼ਿਆਦਾ ਗਰਦ ਸੀ ਬਈ, ਬਹੁਤ ਜ਼ਿਆਦਾ ਰਾਹ 'ਚ ਜਾਂਦੇ ਜਾਂਦੇ, ਕਿਉਂਕਿ ਉੱਧਰ ਖਨੌਰੀ ਵਾਲਾ ਬਾਰਡਰ ਸੀਗਾ, ਤਾਂ ਕਰਕੇ ਉਹ ਸਾਈਡ ਤੋਂ ਹੀ ਲੰਘਣਾ ਪਿਆ। ਤੇ ਫਿਰ ਅਸੀਂ ਪਹੁੰਚ ਗਏ ਭਾਈ ਪੈਟਰੋਲ ਪੰਪ ਤੇ। ਪੈਟਰੋਲ ਪੰਪ ਤੇ ਪਹੁੰਚ ਕੇ ਕਵਲੀਨ ਨਾਲ ਕੀਤੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ। ਅਸੀਂ ਕਿਹਾ ਫਿਰ ਹੁਣ ਆਪ ਵੀ ਖਾਈ ਜਾਂਦੇ ਭਾਈ, ਇਹਨੂੰ ਵੀ ਕੁਛ ਖਵਾ ਦਈਏ ਗੱਡੀ ਨੂੰ, ਕਿਉਂਕਿ ਰੈਸਟ ਵੀ ਜ਼ਰੂਰੀ ਹੈ ਥੋੜ੍ਹੀ ਥੋੜ੍ਹੀ, ਠੀਕ ਹੈ ਨਾ। ਚਲੋ ਜੀ, ਇਹਨਾਂ ਨੇ ਲਾ ਲਈਆਂ ਮੇਰੇ ਕੈਲੰਡਰ ਨੇ ਐਨਕਾਂ। ਮੈਂ ਕਿਹਾ ਹੋਰ ਜੀ ਕਿਵੇਂ ਹੋ ਫਿਰ ਸੱਜਣਾ। ਤੇ ਫਿਰ ਆਪਾਂ ਅੱਗੇ ਫਿਰ ਜਾਂਦੇ ਜਾਂਦੇ ਫਿਰ ਕਵਲੀਨ ਨੂੰ ਆ ਗਿਆ ਫੋਨ। ਕਵਲੀਨ ਦਿਖਾਉਣ ਲੱਗ ਗਈ ਆਪਦੀ ਨਹੁੰ ਪਾਲਸ, ਕਹਿੰਦੀ ਆਹ ਦੇਖੋ ਜੀ ਮੇਰੇ ਨਹੁੰ ਪਾਲਸ ਲਾਈ ਹੋਈ। ਤੇ ਫਿਰ ਅਸੀਂ ਪਹੁੰਚ ਗਏ ਭਾਈ ਜੀ ਜੀਂਦ। ਜੀਂਦ ਪਹੁੰਚਣ ਵਾਲੇ ਬਾਅਦ ਥੋੜ੍ਹਾ ਕੁ ਟਾਈਮ ਫਿਰ ਅਸੀਂ ਰੁਕ ਗਏ ਪੈਟਰੋਲ ਪੰਪ ਤੇ। ਅਮਨ ਕਹਿੰਦੀ ਹੈਲੋ, ਮੰਮੀ ਚੱਲੀ ਕੁਰਸੀ ਤੇ ਬੈਠਣਾ, ਮੰਮੀ ਕਹਿੰਦੀ ਮੈਂ ਬਹਿੰਦੀ ਹਾਂ। ਇੱਥੇ ਵੀ ਹਰਿਆਣੀ ਲੋਕ ਇੰਨੇ ਸਰਾ ਨੇ ਨਾ। ਆਹ ਬਾਪੂ ਸਾਡਾ ਪਰਨਾ ਲਾਈ ਫਿਰਦਾ, ਕਹਿੰਦਾ ਐ ਬੱਲੇ ਬੱਲੇ, ਅਮਨ ਹੱਸ ਪਈ। ਤੇ ਗੱਡੀ ਦੇ ਮੈਂ ਕਹਿੰਦਾ ਟਾਇਰਾਂ ਦਾ ਹੋ ਗਿਆ ਬੁਰਾ ਹਾਲ। ਡੈਡੀ ਕਹਿੰਦਾ ਮੈਂ ਆਪਦੀ ਵਾਈਫ ਨੂੰ ਦੇਣਾ ਪਾਣੀ, ਕਹਿੰਦਾ ਮੇਰੀ ਵਾਈਫ ਥੱਕ ਗਈ। ਡੈਡੀ ਦੇਣ ਗਿਆ ਪਾਣੀ। ਗੱਡੀ ਦੇ ਟਾਇਰ ਉੱਥੇ ਸਾਡੇ ਬਹੁਤ ਜ਼ਿਆਦਾ ਗੰਦੇ ਹੋ ਗਏ, ਗੰਦੇ ਜ਼ਿਆਦਾ ਹੋਣ ਕਰਕੇ ਹੁਣ ਸਾਨੂੰ ਸਵੇਰੇ ਧੋਣੇ ਪੈਣੇ ਆ। ਤੇ ਫਿਰ ਅਸੀਂ ਗੱਡੀ ਰੋਕ ਲਈ, ਅਸੀਂ ਕਿਹਾ ਮਾਰੀਏ ਕੱਪੜਾ, ਕਿਉਂ ਗੱਡੀ ਗੰਦੀ ਬਹੁਤ ਹੋ ਗਈ, ਸ਼ੀਸ਼ੇ ਗੰਦੇ ਹੋ ਗਏ। ਮੈਂ ਕਿਹਾ ਇਹਦੀ ਵੀ ਸਫਾਈ ਜ਼ਰੂਰੀ ਆ। ਫਿਰ ਸ਼ੀਸ਼ੇ ਸ਼ੂਸ਼ੇ ਕੀਤੇ ਸਾਫ਼। ਸਾਫ਼ ਕਰਦੇ ਕਰਦੇ ਘਰਦਿਆਂ ਨੇ ਟਿਕਾਇਆ ਸਮਾਨ ਸਮੂਨ। ਸਮਾਨ ਕਾਹਦਾ ਟਿਕਾਉਣਾ, ਸਾਡਾ ਗੁੰਮ ਗਿਆ ਸੀ ਚਾਰਜਰ। ਅਸੀਂ ਲੱਭਣ ਲੱਗੇ ਫੋਨ ਚਾਰਜਰ, ਕਿਉਂਕਿ ਅਮਨ ਦਾ ਫੋਨ ਹੋ ਗਿਆ ਸੁੱਚ ਆਫ। ਤੇ ਫਿਰ ਅਸੀਂ ਤੁਰ ਪਏ, ਫੇਰ ਟੂ ਫੇਰ ਟੂਲ ਆ ਗਿਆ, ਕਹਿੰਦੇ ਸਾਨੂੰ ਦੋ ਪੈਸੇ, ਭਾਈ ਇੰਨੇ ਪੈਸੇ ਲੈਂਦੇ ਆ। ਫਿਰ ਅਸੀਂ ਕਵਲੀਨ ਦੀ ਦੇਖੀ ਵੀਡੀਓ, ਕਵਲੀਨ ਬੋਲਦੀ ਸੀ ਵੀਡੀਓ 'ਚ ਬਹੁਤ ਕੁਛ। ਅੱਜ ਇਹਨੇ ਦੁਪਹਿਰੇ ਫੋਨ ਲਾ ਕੇ ਦਿੱਤਾ ਇਹਨੂੰ, ਤੇ ਇਹ ਨਾ ਆਪਦੇ ਅਮਨ ਦੇ ਫੋਨ ਤੇ ਵੀਡੀਓ ਬਣਾਉਂਦੀ, ਤੁਹਾਨੂੰ ਹੁਣ ਕਲਿੱਪ ਦਿਖਾਵਾਂਗੇ।
ਅੱਜ ਮੰਮਾ ਮੇਰੇ ਬਾਲ ਨੂੰ ਕਰੋ।
ਕਵਲੀਨ ਨੇ ਕੱਢੇ ਦੰਦ। ਫੇਰ ਰਾਹ 'ਚ ਜਾਂਦੇ ਜਾਂਦੇ ਮੰਮੀ ਨੂੰ ਆ ਗਿਆ ਮੰਮੀ ਦੀ ਭੈਣ ਦਾ ਫੋਨ, ਕਹਿੰਦੀ ਆ ਕੈਸੇ ਹੋ, ਕੈਸੇ ਹੋ? ਮੰਮੀ ਕਹਿੰਦੀ ਮੈਂ ਆਪਣੇ ਇਲਾਕੇ 'ਚ ਪਹੁੰਚ ਗਈ ਆ। ਮੰਮੀ ਕਹਿੰਦੀ ਸਾਡਾ ਇਲਾਕਾ ਆ ਗਿਆ। ਅਸੀਂ ਆ ਗਏ ਰਸਤੇ 'ਚ, ਅਸੀਂ ਜਾਂਦੇ ਹਾਂ ਰਾਹ ਦੇ ਵਿੱਚ, ਅਸੀਂ ਬਹੁਤ ਫਨ ਕੀਤਾ। ਤੇ ਫੇਰ ਅਸੀਂ ਗੱਡੀ ਫੇਰ ਰੋਕ ਲਈ ਭਾਈ, ਕਿਉਂਕਿ ਫੇਰ ਅਸੀਂ ਸਾਨੂੰ ਲੱਗੀ ਟੂ ਮੱਚ ਭੁੱਖ। ਭੁੱਖ ਲੱਗਣ ਤੋਂ ਬਾਅਦ ਮੈਂ ਕਹਿੰਦਾ ਅਸੀਂ ਬਿੱਟੂ ਕਿੰਟੂ ਦੇ ਢਾਬੇ ਤੇ ਪਹੁੰਚ ਗਏ। ਢਾਬੇ ਤੇ ਪਹੁੰਚ ਕੇ ਲਿਖਿਆ ਜਾਈ ਲੰਮਾ। ਤੇ ਫਿਰ ਅਸੀਂ ਦੇਖੇ ਐਲੀਫੈਂਟ। ਕਵਲੀਨ ਸਾਡੀ ਐਲੀਫੈਂਟ ਦੇਖ ਕੇ ਬਹੁਤ ਖੁਸ਼ ਹੋਈ। ਐਲੀਫੈਂਟ ਦੇਖਣ ਤੋਂ ਬਾਅਦ ਫੇਰ ਕਾਕੇ ਨੇ ਸਾਡੇ ਨੇ ਕਰਾਇਆ ਦੇਖੇ ਕਾਓ। ਕਾਓ ਦੇਖ ਕੇ ਵੀ ਕਵਲੀਨ ਬਹੁਤ ਖੁਸ਼ ਹੋਈ। ਕਵਲੀਨ ਭੱਜੀ ਫਿਰਦੀ ਯੂਨੀਕੋਰਨ ਵਾਲੇ ਐ ਸਲੀਪਰ ਪਾ ਕੇ। ਫੇਰ ਅਸੀਂ ਕੀਤਾ ਆਰਡਰ, ਬਹਿ ਗਏ ਅਸੀਂ ਖਾਣ ਪੀਣ ਦੀਆਂ ਚੀਜ਼ਾਂ ਦੇਖਣ। ਅਸੀਂ ਕਿਹਾ ਵੀ ਆਹ ਖਾਈਏ, ਆਹ ਖਾਈਏ। ਫੇਰ ਪਤਾ ਨਹੀਂ ਫਾਦਰ ਸਾਹਿਬ ਨੂੰ ਕੀ ਹੋਇਆ, ਕਹਿੰਦਾ ਇੱਥੇ ਪੱਖਾ ਹੈ ਨਹੀਂ, ਕਹਿੰਦਾ ਪੱਖੇ ਥੱਲੇ ਬਹਿਣਾ। ਚਲੋ ਜੀ, ਫੇਰ ਅਸੀਂ ਗਏ ਦੂਜੇ ਟੇਬਲ ਕੋਲੇ। ਦੂਜੇ ਟੇਬਲ ਕੋਲੇ ਬੈਠੇ ਤਾਂ ਫਿਰ ਆ ਗਈ ਕਵਲੀਨ ਇੱਧਰਲੇ ਪਾਸੇ। ਕਵਲੀਨ ਕਹਿੰਦੀ ਮੈਂ ਕਰੂੰਗੀ ਆਰਡਰ ਜੋ ਵੀ ਕਰਨਾ। ਕਹਿੰਦੀ ਮੰਗਾ ਲਓ ਪੀਜ਼ਾ ਬਰਗਰ, ਪੀਜ਼ਾ ਬਰਗਰ, ਕਹਿੰਦੀ ਮਨਚੂਰੀਅਨ, ਕਹਿੰਦੀ ਸੈਂਡਵਿਚ ਮੰਗਾ ਲਓ, ਕਹਿੰਦੀ ਹਮ ਕਰੇਂਗੇ ਆਰਡਰ। ਚਲੋ ਭਾਈ ਆਰਡਰ ਤਾਂ ਦਿੱਤਾ ਨਹੀਂ, ਫਿਰ ਆਰਡਰ ਫੇਰ ਦੁਬਾਰਾ ਲੈਣ ਲੱਗ ਗਏ। ਆ ਮੇਰੀ ਵਾਈਫ ਕਿੰਨੀ ਸੋਹਣੀ ਲੱਗ ਰਹੀ ਅੱਜ, ਕਹਿੰਦੇ ਅੱਜ ਸੁਨੱਖੇ ਹੋਏ ਫਿਰਦੇ ਨੇ ਸਾਰੇ। ਤੇ ਫੇਰ ਆ ਗਈ ਭਾਈ ਰੋਟੀ। ਅਸੀਂ ਕਿ ਵਾਹ ਬਈ ਵਾਹ, ਰੋਟੀ ਇੰਨੀ ਸਵਾਦ, ਮੈਂ ਕਹਿੰਦਾ ਬੱਲੇ ਬੱਲੇ। ਅਸੀਂ ਆ ਪਾਣੀ ਵਾਲਾ ਟੈਂਕ ਵੀ ਨਾਲ ਹੀ ਚੱਕ ਲਿਆ ਸੀ, ਕਿਹਾ ਤੁਸੀਂ ਆਪ ਨਾ ਪਾਣੀ ਦਿਓ ਜੀ, ਅਸੀਂ ਆਪ ਦਾ ਪਾਣੀ ਪੀਵਾਂਗੇ, ਕਿਉਂਕਿ ਪੈਸੇ ਖਰਚੇ ਨੇ ਬੰਦੇ ਨੇ। ਰੋਟੀ ਬਹੁਤ ਵਧੀਆ ਸਰਵ ਕੀਤੀ। ਓ ਕਿਵੇਂ ਆ ਸੱਜਣਾ, ਬਹੁਤ ਵਧੀਆ ਰੋਟੀ ਸੀ ਭਾਈ। ਚਲੋ ਚੱਲੀਏ, ਕਵਲੀਨ ਕਹਿੰਦੀ ਖਾ ਲਿਆ, ਚਲੋ ਚੱਲੀਏ। ਤੇ ਫੇਰ ਅਸੀਂ ਫੇਰ ਗੱਡੀ ਭਾਈ ਤੋਰ ਲਈ, ਸਟਾਰਟ ਕਰ ਲਈ। ਤੇ ਸਟਾਰਟ ਕਰਨ ਤੋਂ ਬਾਅਦ ਕਵਲੀਨ ਨੇ ਕੀਤਾ ਥੋੜ੍ਹਾ ਜਿਹਾ ਫਨ, ਕਹਿੰਦੀ ਟਿੰਗਲਿੰਗ ਟਿੰਗ ਟਿੰਗ ਟਿੰਗਲਿੰਗ ਆ ਗਿਆ ਪੈਂਦੀ ਆ ਫਿਰ ਤੱਕ। ਰਾਹ 'ਚ ਜਾਂਦੇ ਜਾਂਦੇ ਸਾਨੂੰ ਮਿਲੇ ਟਰੱਕ, ਟੂ ਮੱਚ ਟਰੱਕ, ਇੰਨੇ ਜ਼ਿਆਦਾ ਟਰੱਕ ਨਾ ਰਹੇ ਰੱਬ ਦਾ ਨਾਂ, ਟਰੱਕ ਹੀ ਟਰੱਕ, ਹੋਰ ਸਾਨੂੰ ਕੁਛ ਨਹੀਂ ਮਿਲਿਆ ਰਾਹ 'ਚ। ਬਹੁਤ ਜ਼ਿਆਦਾ ਟਰੱਕ ਮਿਲੇ ਸਾਨੂੰ, ਹੋਰ ਕੁਛ ਨਹੀਂ ਮਿਲਿਆ, ਟਰੱਕ ਹੀ ਟਰੱਕ। ਮੈਂ ਕਹਿੰਦਾ ਇੰਨੇ ਜ਼ਿਆਦਾ ਟਰੱਕ ਨਾ, ਬਹੁਤ ਜ਼ਿਆਦਾ ਟਰੱਕ ਮਿਲਣ ਤੋਂ ਬਾਅਦ ਫਿਰ ਅਸੀਂ ਤੁਰ ਪਏ। ਫੇਰ ਫੇਰ ਤੁਰਨ ਤੋਂ ਬਾਅਦ ਮੈਂ ਕਹਿੰਦਾ ਰਾਹ 'ਚ ਓਹੋ waheguru ਸਤਿਨਾਮ ਰੱਬ ਭਲੀ ਕਰੇ, ਰਾਹ 'ਚ ਟਰੱਕ ਪਲਟਿਆ ਪਿਆ। ਤੇ ਅਸੀਂ ਫਿਰ ਦੇਖਿਆ, ਅਸੀਂ ਫਿਰ ਬਹੁਤ ਅਫਸੋਸ ਕੀਤਾ ਕਿ ਨਹੀਂ ਸ਼ੁਕਰ ਆ ਬੰਦਾ ਬਚ ਗਿਆ। ਤੇ ਚਲੋ ਲੋਹਾ ਤਾਂ ਸਿੱਧਾ ਹੋ ਜੂ, ਲੋਹਾ ਹੋਰ ਬਣ ਜੂ, ਪਰ ਬੰਦਾ ਨਹੀਂ ਦੁਬਾਰਾ ਮਿਲਦਾ, ਠੀਕ ਹੈ ਨਾ। ਉਹ ਅਸੀਂ ਕਰਤਾ ਦੇਖਿਆ, ਦੇਖਣ ਤੋਂ ਬਾਅਦ ਅਸੀਂ ਅਸੀਂ ਵੀ ਸਲੋਅ ਹੋ ਗਏ ਫਿਰ ਥੋੜ੍ਹਾ ਜਿਹਾ, ਅਸੀਂ ਕਿਹਾ ਵੀ ਨਹੀਂ ਵੀ ਟਰੱਕ ਬਹੁਤ ਜ਼ਿਆਦਾ ਨੇ, ਟਰੱਕ ਜ਼ਿਆਦਾ ਹੋਣ ਕਾਰਨ ਸਾਨੂੰ ਗੱਡੀ ਵੀ ਸਲੋਅ ਚਲਾਉਣੀ ਪਈ। ਤੇ ਫਿਰ ਅਸੀਂ ਫੇਰ ਪਹੁੰਚ ਗਏ, ਰੁਕ ਗਏ। ਰੁਕਣ ਤੋਂ ਬਾਅਦ ਫਿਰ ਅਸੀਂ ਐਂ ਅਸੀਂ ਇਹਨੂੰ ਫੇਰ ਅਸੀਂ ਪਹੁੰਚ ਗਏ ਗੁਲਸ਼ਨ ਢਾਬੇ 'ਤੇ। ਅਸੀਂ ਪੀਤੀ ਐ ਕੌਫੀ। ਅਸੀਂ ਕਿਹਾ ਵੀ ਕੌਫੀ ਪੀਣੀ ਆ ਹੁਣ, ਕੌਫੀ ਪੀ ਕੇ ਲੈਣੇ ਆ ਨਜ਼ਾਰੇ, ਕਿਉਂਕਿ ਕੌਫੀ ਪੀਣ ਨਾਲ ਸਾਡੀਆਂ ਖੁੱਲਣਗੀਆਂ ਅੱਖਾਂ। ਫੇਰ ਚਲਾਵਾਂਗੇ ਅਸੀਂ ਗੱਡੀ। ਗੱਡੀ ਅਸੀਂ ਫੇਰ ਤੋਰ ਦੇਣੀ ਆ ਲੰਬੇ ਰੂਟ 'ਤੇ। ਲੰਬੇ ਰੂਟ 'ਤੇ ਤੋਰਨ ਤੋਂ ਬਾਅਦ ਭਾਈ ਕਹਿੰਦਾ ਆ ਜਾਓ, ਆ ਜਾਓ, ਆ ਜਾਓ, ਕੌਫੀ ਪੀ ਜਾਓ, ਕੌਫੀ ਪੀ ਜਾਓ। ਤੇ ਫੇਰ ਅਸੀਂ ਕੀਤੀ ਥੋੜ੍ਹੀ ਜਿਹੀ ਐਕਸਰਸਾਈਜ਼। ਮੈਂ ਕਿਹਾ ਵਾਰਮ ਅਪ ਹੋ ਜਾਓ, ਗੱਡੀ ਚਲਾਉਣੀ ਆ। ਲੈ one two three, one two three, one two three, ਚਲੋ ਜੀ ਐਂ ਕਰ ਲਓ ਐਕਸਰਸਾਈਜ਼, ਵਾਰਮ ਅਪ ਹੋ ਜਾਓ, ਵਾਰਮ ਅਪ। ਵਾਰਮ ਅਪ ਮੈਂ ਕੀਤਾ ਆਪਦੇ ਆਪ ਨੂੰ ਥੋੜ੍ਹਾ ਜਿਹਾ ਐਕਸਰਸਾਈਜ਼ ਕੀਤੀ। ਮੈਂ ਕਿਹਾ ਲੈ ਵੀ ਆਹ ਆਪਾਂ ਨੀਂਦ ਉਡਾਉਣੀ ਆ, ਨੀਂਦ ਉਡਾਉਣੀ ਆ ਜੀ ਨੀਂਦ। ਫੇਰ ਅਸੀਂ ਪੀਤਾ, ਵਾਹ ਬਈ ਵਾਹ, ਆ ਤੁਸੀਂ ਜਾਣਦੇ ਹੋ ਫੇਰ ਇਸ ਕੱਪ ਨੂੰ? ਕਿਹੜਾ ਕਿਹੜਾ ਜਾਣਦਾ ਫਿਰ ਦੱਸੋ, ਕਿਉਂਕਿ ਕੱਪ ਬੜੇ ਮਸ਼ਹੂਰ ਹੋਏ ਨੇ। ਫਿਰ ਅਸੀਂ ਕੀਤੀ ਕਾਫੀ, ਕਾਫੀ ਬਹੁਤ ਸਟਰੋਂਗ, ਕਿਉਂਕਿ ਸਟਰੋਂਗ ਪੀਣ ਤੋਂ ਬਾਅਦ ਮੈਂ ਕਹਿੰਦਾ ਅੱਖਾਂ ਹੋ ਗਈਆਂ ਐ ਖੁੱਲੀਆਂ। ਕਾਫੀ ਬੜੀ ਸਵਾਦ ਸੀ, ਪਰ ਕਾਫੀ ਪੀਣ ਦਾ ਸਵਾਦ ਬੜਾ ਆਇਆ। ਤੇ ਫੇਰ ਅਸੀਂ ਆ ਲਓ ਜੀ, ਫੇਰ ਅਸੀਂ ਗੱਡੀ ਦੀ ਰੋਟੀ ਵੱਲ ਪਹੁੰਚ ਗਏ, ਪਵਾਈ ਸੀ ਐਨ ਜੀ। ਪਰ ਗੱਡੀ ਅਸੀਂ ਚਲਾਈ ਸੀ ਐਨ ਜੀ ਤੇ ਹੀ ਆ ਜ਼ਿਆਦਾ, ਕਿਉਂਕਿ ਅਸੀਂ ਬਹੁਤ ਘੱਟ ਪੈਟਰੋਲ ਤੇ ਚਲਾਈ ਆ, ਕਿਉਂਕਿ ਸੀ ਐਨ ਜੀ ਸਾਡੀ ਸੱਤ ਸੌ ਦੇ ਵਿੱਚ ਘੱਟੋ ਘੱਟ ਢਾਈ ਤਿੰਨ ਸੌ ਕਿਲੋਮੀਟਰ ਕੱਢ ਜਾਂਦੀ ਆ, ਕਿਉਂਕਿ ਲੰਬੇ ਰੂਟ ਤੇ ਐਵਰੇਜ ਬਹੁਤ ਵਧੀਆ ਦਿੰਦੀ ਆ। ਇੱਧਰ ਹੈਗੀ ਆ ਛਿਆਸੀ ਰੁਪਏ, ਸਾਡੇ ਲੁਧਿਆਣੇ ਹੈਗੀ ਅਠਾਸੀ ਰੁਪਏ, ਪਰ ਇੱਧਰ ਪ੍ਰੈਸ਼ਰ ਜ਼ਿਆਦਾ ਹੋਣ ਕਾਰਨ ਐਵਰੇਜ ਬਹੁਤ ਦਿੰਦੀ ਆ ਗੱਡੀ। ਤੇ ਉਹ ਤੋਂ ਬਾਅਦ ਫੇਰ ਅਸੀਂ ਮੈਂ ਕਹਿੰਦਾ ਲਓ ਜੀ, ਫੇਰ ਸਾਡਾ ਕੋਈ ਸਮਾਨ ਗੁੰਮ ਗਿਆ। ਫੇਰ ਖੋਲ ਲਈ ਡਿੱਗੀ ਘਰਦਿਆਂ ਨੇ, ਮੈਂ ਕਹਿੰਦਾ ਸਮਾਨ ਸਾਡਾ ਗੁੰਮਿਆ ਹੀ ਰਹਿੰਦਾ ਵਾ ਸਾਰਾ। ਫਿਰ ਜੀ ਫੇਰ ਤੁਰ ਪਏ, ਲਓ ਜੀ ਫੇਰ ਐਵੇਂ ਲੋਕ ਕਹਿੰਦੇ ਆਣ ਮਿਲ ਸੱਜਣਾ, ਫੇਰ ਆ ਗਿਆ ਟੂਲ। ਟੂਲ ਤੋਂ ਪੈਸੇ ਦੇਣ ਤੋਂ ਬਾਅਦ ਫੇਰ ਅਸੀਂ ਹੁਣ ਟੂਲ ਇੰਨੇ ਜ਼ਿਆਦਾ ਟੂਲ ਆਏ ਛੋਟੇ ਛੋਟੇ, ਇੱਕ ਸੌ ਰੁਪਿਆ, ਨੱਬੇ ਰੁਪਏ, ਸੌ ਰੁਪਏ। ਵੀਰੇ ਤੁਹਾਨੂੰ ਸਾਰਾ ਕੋਈ ਨਹੀਂ, ਸਾਰਾ ਡਿਟੇਲ ਚ ਪੈਟਰੋਲ ਦਾ ਤੇ ਟੂਲਾਂ ਦਾ ਸਾਰਾ ਖਰਚਾ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ। ਹਜੂਰ ਸਾਹਿਬ ਪਹੁੰਚ ਗਏ ਵੀ ਕਿੰਨਾ ਖਰਚਾ ਆਇਆ। ਚਲੋ ਮਿਲਦੇ ਹਾਂ ਜੀ ਅਗਲੇ ਵਲੌਗ 'ਚ।